ਪਰਮ ਸਨਮਾਨ ਤੇ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਜੀ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲ ਨੂੰ ਸਮਰਪਿਤ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਨੂੰ ਸਮਰਪਿਤ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਸਾਡੇ ਬਹੁਤ ਹੀ ਸਤਿਕਾਰਯੋਗ ਲੇਖਕ ਕਵੀ ਸੰਤ ਰਾਮ ਉਦਾਸੀ ਦੀਆਂ ਕੁਝ ਪੰਕਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗਿਆ ਹਾਂ। ਸੋ ਸਤਿਗੁਰੂ ਕਿਰਪਾ ਕਰਨ ਤੇ ਸੰਗਤ ਕਿਰਪਾ ਕਰੇ, ਆਓ ਪਿਆਰ ਨਾਲ ਸਰਵਣ ਕਰੀਏ। ਦਿੱਲੀਏ ਦਿਆਲਾ ਵੇਖ ਦੇਗ ਚ ਉਬਾਲ ਦਿੱਤਾ, ਹਜੇ ਤੇਰਾ ਦਿਲ ਨਾ ਠਰੇ ਨੀ, ਹਜੇ ਤੇਰਾ ਢਿੱਡ ਨਾ ਭਰੇ। ਮਤੀ ਦਾਸ ਤਾਈਂ ਨੀ ਤੂੰ ਆਰੇ ਨਾਲ ਚੀਰ ਦਿੱਤਾ, ਅਜੇ ਮਨ ਮੱਤੀਆਂ ਕਰੇ ਨੀ, ਅਜੇ ਮਨ ਮੱਤੀਆਂ ਕਰੇ। ਲੋਕਾਂ ਦੀਆਂ ਭੁੱਖਾਂ ਉੱਤੇ ਫਤਿਹ ਸਾਡੀ ਤੇਗ ਦੀ, ਲੋਕਾਂ ਦੀਆਂ ਦੁੱਖਾਂ ਉੱਤੇ ਫਤਿਹ ਸਾਡੀ ਤੇਗ ਦੀ। ਅਸੀਂ ਤਾਂ ਮੌਤ ਦੇ ਚਬੂਤਰੇ ਤੇ ਆਣ ਖੜੇ, ਤੂੰ ਭਾਵੇਂ ਖੜੇ ਨਾ ਖੜੇ ਨੀ। ਦਿੱਲੀਏ ਦਿਆਲਾ ਨੀ ਤੂੰ ਦੇਗ ਚ ਉਬਾਲ ਦਿੱਤਾ, ਅੱਜ ਤੇਰਾ ਢਿੱਡ ਨਾ ਭਰੇ ਨੀ, ਹਜੇ ਤੇਰਾ ਦਿਲ ਨਾ ਠਰੇ। ਤੇਰੇ ਤਾਂ ਪਿਆ ਦੇ ਨਿਰੇ ਖੇਤਾਂ ਦੇ ਪਰੇਤ ਨੀ, ਤਿਲਾਂ ਦੀ ਪੂਲੀ ਵਾਂਗੂ ਝਾੜ ਲੈਂਦੇ ਖੇਤ ਨੀ। ਵੇਖ ਕਿਵੇਂ ਨਰਮੇ ਦੇ ਢੇਰਾਂ ਦੇ ਵਿਚਾਲੇ ਲੋਕੀ ਸੌਂਦੇ ਨੇ ਕਰੋੜੇ ਤੇ ਰੜੇ, ਸੌਂਦੇ ਨੇ ਕਰੋੜੇ ਤੇ ਰੜੇ। ਦਿੱਲੀਏ ਦਿਆਲਾ ਨੀ ਤੂੰ ਦੇਗ ਚ ਉਬਾਲ ਦਿੱਤਾ, ਅੱਜ ਤੇਰਾ ਢਿੱਡ ਨਾ ਭਰੇ, ਹਜੇ ਤੇਰਾ ਦਿਲ ਨਾ ਠਰੇ। ਲਾਲ ਕਿਲੇ ਵਿੱਚ ਲਹੂ ਲੋਕਾਂ ਦਾ ਜੋ ਕੈਦ ਹੈ, ਬੜੀ ਛੇਤੀ ਇਹਦੇ ਬਰੀ ਹੋਣ ਦੀ ਉਮੀਦ ਹੈ। ਪਿੰਡਾਂ ਵਿੱਚੋਂ ਤੁਰੇ ਹੋਏ ਪੁੱਤ ਨੀ ਬਹਾਦਰਾਂ ਦੇ, ਤੇਰੇ ਮਹਿਲੀਂ ਬੜੇ ਕੇ ਨਾ ਵੜੇ, ਤੇਰੇ ਮਹਿਲੀਂ ਬੜੇ ਕੇ ਵੜੇ। ਦਿੱਲੀਏ ਦਿਆਲਾ ਨੀ ਤੂੰ ਦੇਗ ਚ ਉਬਾਲ ਦਿੱਤਾ, ਅਜੇ ਤੇਰਾ ਢਿੱਡ ਨਾ ਭਰੇ, ਹਜੇ ਤੇਰਾ ਦਿਲ ਨਾ ਠਰੇ। ਸਿਰਾਂ ਵਾਲੇ ਲੋਕੀ ਬੀਜ ਚੱਲਿਆਂ ਬੇਓੜਨੀ, ਇੱਕ ਦਾ ਤੂੰ ਮੁੱਲ ਭਾਵੇਂ ਰੱਖਦੀ ਕਰੋੜ ਨੀ। ਲੋਕ ਐਨੇ ਸੰਘਣੇ ਨੇ ਲੱਖੀ ਦੇ ਜੰਗਲ ਵਾਂਗੂ, ਸਿੰਘ ਤੈਥੋਂ ਜਾਣੇ ਨਾ ਫੜੇ, ਸਿੰਘ ਤੈਥੋਂ ਜਾਣੇ ਨਾ ਫੜੇ। ਦਿੱਲੀਏ ਦਿਆਲਾ ਨੀ ਤੂੰ ਦੇਗ ਚ ਉਬਾਲ ਦਿੱਤਾ, ਹਜੇ ਤੇਰਾ ਢਿੱਡ ਨਾ ਭਰੇ, ਹਜੇ ਤੇਰਾ ਢਿੱਡ ਨਾ ਭਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।